ਜੈ ਸ਼੍ਰੀ ਰਾਮ। ਅੰਨਪੂਰਨਾ ਮਾਤਾ ਤੁਹਾਡੀ ਸਦਾ ਹੀ ਜੈ। ਇਹ ਜੋ ਮੈਂ ਅੱਜ ਵੀਡੀਓ ਬਣਾ ਰਿਹਾ, ਇਹ ਮੇਰਾ ਵੀਡੀਓ ਬਣਾਉਣ ਦਾ ਇੱਕੋ ਹੀ ਮਕਸਦ ਹੈ ਕਿ ਆਪਾਂ ਇੱਕ ਲੋੜਵੰਦ ਪਰਿਵਾਰ ਨੂੰ ਪੈਰਾਂ ਸਿਰ ਖੜ੍ਹਾ ਕਰਨਾ ਹੈ। ਉਸ ਲੋੜਵੰਦ ਪਰਿਵਾਰ ਵੱਲੋਂ ਟੀਪਨ ਸਿਸਟਮ ਸ਼ੁਰੂ ਕੀਤਾ ਗਿਆ, ਅੰਨਪੂਰਨਾ ਟੀਪਨ, ਜਿਸ ਦੇ ਵਿੱਚ ਘਰ ਦੀ ਸਾਫ਼ ਸੁਥਰੀ ਰੋਟੀ, ਸਬਜ਼ੀ, ਚਾਵਲ, ਅਚਾਰ। ਸੋ ਮੇਰਾ ਵੀਡੀਓ ਬਣਾਉਣ ਦਾ ਇਹ ਮਕਸਦ ਹੈ ਵੀ ਪਹਿਲਾਂ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਮਿਹਨਤ ਕਰਨਾ ਇਨਸਾਨ ਦਾ ਫਰਜ਼ ਹੈ, ਅੱਗੇ ਫਲ ਲਾਉਣਾ ਪਰਮਾਤਮਾ ਦਾ ਕੰਮ ਹੈ। ਮੈਨੂੰ ਇਹ ਜ਼ਰੂਰ ਪੱਕਾ ਭਰੋਸਾ ਹੈ ਵੀ ਜੋ ਇਸ ਪਰਿਵਾਰ ਵੱਲੋਂ ਟਿਫਨ ਸਿਸਟਮ ਸ਼ੁਰੂ ਕੀਤਾ ਗਿਆ ਹੈ, ਉਸ ਦੇ ਵਿੱਚ ਦਾਲ, ਸਬਜ਼ੀ, ਰੋਟੀ ਬਿਲਕੁਲ ਸਾਫ਼ ਸੁਥਰੀ ਅਤੇ ਵਧੀਆ ਹੋਵੇਗੀ। ਸੋ ਮੈਂ ਨੰਬਰ ਵੀ ਬੋਲ ਦਿੰਦਾ ਉਸ ਪਰਿਵਾਰ ਦਾ, ਉਹਨਾਂ ਨਾਲ ਤੁਸੀਂ ਘਰੇ ਬੈਠਿਆਂ ਨੇ ਟਿਫਨ ਮੰਗਾਉਣਾ ਹੈ, ਫੋਨ ਕਰਨਾ ਹੈ, ਟਿਫਨ ਦੀ ਲੋੜ ਹੈ ਤਾਂ ਨੰਬਰ ਹੈਗਾ 90412 11381, 90412 11381। ਆਜ਼ਾਦ ਨਗਰ ਦੇ ਵਿੱਚ ਮੇਰੇ ਬਹੁਤ ਹੀ ਨੇੜਲੇ ਪਰਿਵਾਰ ਵੱਲੋਂ ਇਹ ਕੰਮ ਸ਼ੁਰੂ ਕੀਤਾ ਗਿਆ। ਸੋ ਮੇਰੀ ਸਾਰਿਆਂ ਨੂੰ, ਵੀਰਾਂ ਭੈਣਾਂ ਨੂੰ ਜੋ ਮੇਰੇ ਨਾਲ ਫੇਸਬੁੱਕ ਪੇਜ 'ਤੇ ਜੁੜੇ ਹੋਏ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇੱਕ ਵਾਰ ਇਹਨਾਂ ਦਾ ਜ਼ਰੂਰ ਟਿਫਨ ਲਓ। ਤੁਹਾਨੂੰ ਕੁਆਲਿਟੀ ਵਧੀਆ ਲੱਗੀ ਤਾਂ ਆਪਣੇ ਆਪ ਤੁਸੀਂ ਅੱਗੇ ਇਹਨਾਂ ਦੀ ਐਡਵਰਟਾਈਜ਼ਮੈਂਟ ਆਪਣੇ ਆਪ ਕਰ ਦਿਓਗੇ ਅਤੇ ਇਸ ਲੋੜਵੰਦ ਪਰਿਵਾਰ ਦਾ ਕੰਮ ਚੱਲ ਜਾਵੇਗਾ। ਦੂਸਰਾ ਇੱਕ ਹੋਰ, ਕਿਸੇ ਵੀ ਪਰਿਵਾਰ ਨੂੰ ਸਿੰਪਲ ਰੋਟੀ 20, 50, 100, 150 ਬੰਦੇ ਦੀ ਚਾਹੀਦੀ ਹੈ, ਸਿੰਪਲ ਦਾਲ ਅਤੇ ਰੋਟੀ, ਉਹ ਵੀ ਇਹ ਪਰਿਵਾਰ ਬਣਾਉਂਦਾ, ਪਰ ਇਹਨਾਂ ਦਾ ਸਾਥ ਜ਼ਰੂਰ ਦੇਣਾ ਸਾਰਿਆਂ ਨੇ।
ਮੰਨ ਲਓ ਕੋਈ ਦੂਰ ਦਾ ਮੇਰੇ ਨਾਲ ਜੁੜਿਆ ਹੋਇਆ, ਉਹ ਵੀਡੀਓ ਨੂੰ ਸ਼ੇਅਰ ਕਰ ਦੇ, ਤਾਂ ਇਹ ਤਪਾ ਸ਼ਹਿਰ ਦੇ ਆਜ਼ਾਦ ਨਗਰ ਦੇ ਵਿੱਚ ਪਰਿਵਾਰ ਵੱਲੋਂ ਟਿਫਨ ਸਿਸਟਮ ਸ਼ੁਰੂ ਕੀਤਾ ਗਿਆ। ਮੇਰੇ ਭਰੋਸੇ 'ਤੇ ਇੱਕ ਵਾਰ ਤੁਸੀਂ ਇਸ ਪਰਿਵਾਰ ਤੋਂ ਜ਼ਰੂਰ ਟਿਫਨ ਲਿਓ ਅਤੇ ਇਹਨਾਂ ਦਾ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਸਹਿਯੋਗ ਕਰੋ, ਤਾਂ ਜੋ ਇਹ ਲੋੜਵੰਦ ਪਰਿਵਾਰ ਵਧੀਆ ਕੰਮ ਕਰ ਸਕੇ, ਆਪਣੇ ਕੰਮ ਨੂੰ ਅੱਗੇ ਵਧਾ ਸਕੇ। ਇੰਨੀ ਕੁ ਬੇਨਤੀ ਹੈ ਮੇਰੀ। ਇਸ ਲਈ ਇਸ ਪਰਿਵਾਰ ਦਾ ਸਾਥ ਜ਼ਰੂਰ ਦੇਣਾ। ਮੈਂ ਇਹ ਨੰਬਰ ਨਾਲ ਵੀਡੀਓ ਦੇ ਸ਼ੇਅਰ ਵੀ ਕਰ ਦਊਂਗਾ। ਜਿਸ ਵੀ ਮੇਰੇ ਵੀਰ ਭਾਈ ਨੂੰ ਜਾਂ ਕਿਸੇ EMPLOYEES ਨੂੰ ਟਿਫਨ ਦੀ ਲੋੜ ਹੈ, ਉਹ ਇਹਨਾਂ ਤੋਂ ਬਹੁਤ ਹੀ ਵਧੀਆ ਘਰ ਦਾ ਸ਼ੁੱਧ ਖਾਣਾ ਲੈ ਸਕਦਾ। ਨੰਬਰ ਇੱਕ ਵਾਰ ਮੈਂ ਫੇਰ ਦੁਬਾਰਾ ਰਿਪੀਟ ਕਰ ਦਿੰਦਾ, 90412-11381, ਆਜ਼ਾਦ ਨਗਰ, ਤਪਾ ਮੰਡੀ। ਬਹੁਤ ਬਹੁਤ ਧੰਨਵਾਦ। ਮੈਨੂੰ ਪੂਰੀ ਉਮੀਦ ਹੈ ਵੀ ਤੁਸੀਂ ਇਸ ਲੋੜਵੰਦ ਪਰਿਵਾਰ ਤੋਂ ਟਿਫਨ ਇੱਕ ਵਾਰ ਜ਼ਰੂਰ ਲਓਗੇ ਅਤੇ ਤੁਹਾਨੂੰ ਵਧੀਆ ਵੀ ਲੱਗੇਗਾ, ਕਿਉਂਕਿ ਘਰ ਦਾ ਸਾਫ਼ ਸੁਥਰਾ ਖਾਣਾ ਤੁਹਾਨੂੰ ਹਰ ਸਮੇਂ ਉਪਲਬਧ ਰਹੇਗਾ। ਜੈ ਸ਼੍ਰੀ ਰਾਮ।